ਪਿੰਡ ਬਲੀਨਾ ਦੁਆਬਾ ਵਿੱਚ ਧੰਨ ਧੰਨ ਬਾਬਾ ਭਗਤ ਰਾਮ ਜੀ ਦਾ ਸਾਲਾਨਾ ਜੋੜ ਮੇਲਾ ਸੰਪੰਨ। ਰਾਗੀ ਢਾਡੀ ਜਥਿਆਂ ਕੀਤੀ ਰੂਹਾਨੀਅਤ ਦੀ ਵਰਖਾ। ਮੇਲਿਆਂ ਨਾਲ ਹੀ ਪੰਜਾਬ ਦੀ ਪੁਰਾਤਨ ਸੱਭਿਆਚਾਰਕ ਰਹੁ ਰੀਤਾਂ ਕਾਇਮ। ਨੌਜਵਾਨ ਭੈੜੀ ਅਲਾਮਤਾਂ ਛੱਡ ਸਿੱਖਿਆ ਤੇ ਰੋਜ਼ਗਾਰ ਵੱਲ ਦੇਣ ਧਿਆਨ। ਮੱਖਣ ਸਿੰਘ ਬਲੀਨਾ, ਕੁੰਦਨ ਲਾਲ ਬਠਲਾ, ਸੁਭਾਸ਼ ਬਠਲਾ, ਗੁਰਦੀਪ ਸਿੰਘ ਫਗੂੜਾ। ਧੰਨ ਧੰਨ ਬਾਬਾ ਭਗਤ ਰਾਮ ਜੀ ਦਾ ਸਾਲਾਨਾ ਜੋੜ ਮੇਲਾ ਸਮੂਹ ਸਾਧ ਸੰਗਤ, NRI ਵੀਰਾਂ, ਗ੍ਰਾਮ ਪੰਚਾਇਤ ਤੇ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਗਿਆ, ਜੋ ਅੱਜ ਅਰਦਾਸ ਉਪਰੰਤ ਬਹੁਤ ਹੀ ਸਾਦਗੀ ਪੂਰਨ ਢੰਗ ਨਾਲ ਸੰਪੰਨ ਹੋ ਗਿਆ। ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਉਪਰੰਤ ਸਜਾਏ ਗਏ ਦੀਵਾਨਾਂ ਵਿੱਚ ਰਾਗੀ ਢਾਡੀ ਜਥਿਆਂ ਨੇ ਰੂਹਾਨੀਅਤ ਦੀ ਵਰਖਾ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਬਠਲਾ ਭਰਾਵਾਂ, ਕਾਰੋਬਾਰੀ ਸਮਾਜ ਸੇਵਕ ਕੁੰਦਨ ਲਾਲ ਬਠਲਾ, ਸੁਭਾਸ਼ ਬਠਲਾ, ਹਰਜਿੰਦਰ ਬਠਲਾ ਤੇ ਪਰਿਵਾਰ ਨੇ ਮੇਲੇ ਦੌਰਾਨ ਅਣਥੱਕ ਸੇਵਾ ਨਿਭਾਈ ਤੇ ਤਿੰਨੋਂ ਦਿਨ ਭਾਂਤ ਭਾਂਤ ਦੇ ਸਵਾਦਿਸ਼ਟ ਲੰਗਰ ਬਣਾ ਕੇ ਸੰਗਤਾਂ ਨੂੰ ਛਕਾਏ ਤੇ ਧੰਨ ਧੰਨ ਬਾਬਾ ਭਗਤ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਭਾਰੀ ਤਾਦਾਦ ਵਿੱਚ ਸੰਗਤਾਂ ਅਸਥਾਨ ਤੇ ਪੁੱਜੀਆਂ ਤੇ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਰਹੀਆਂ। ਸਰਦਾਰ ਨੰਬਰਦਾਰ ਮੱਖਣ ਸਿੰਘ ਬਲੀਨਾ, ਕੁੰਦਨ ਲਾਲ ਬਠਲਾ, ਸੁਭਾਸ਼ ਬਠਲਾ, ਗੁਰਦੀਪ ਸਿੰਘ ਫੰਗੂੜਾ ਹੋਰਾਂ ਇਸ ਮੌਕੇ ਤੇ ਆਪਣੇ ਉਦਗਾਰ ਵਿਅਕਤ ਕਰਦੇ ਹੋਏ ਕਿਹਾ ਕਿ ਮੇਲਿਆਂ ਨਾਲ ਹੀ ਪੰਜਾਬ ਦੀ ਪੁਰਾਤਨ ਸੱਭਿਆਚਾਰਕ ਰਹੁ ਰੀਤਾਂ ਕਾਇਮ ਹਨ। ਉਹਨਾਂ ਨੌਜਵਾਨ ਸ਼ਕਤੀ ਨੂੰ ਅਪੀਲ ਕੀਤੀ ਕਿ ਭੈੜੀ ਅਲਾਮਤਾਂ ਛੱਡ ਸਿੱਖਿਆ ਤੇ ਰੋਜ਼ਗਾਰ ਵੱਲ ਧਿਆਨ ਦਿੰਦੇ ਹੋਏ ਮਾਤਾ ਪਿਤਾ ਦੀ ਸੇਵਾ ਕਰਨ। ਸੁਭਾਸ਼ ਬਠਲਾ ਹੋਰਾਂ ਵਿਦੇਸ਼ਾਂ ਵਿੱਚ ਬੈਠੇ ਪਿੰਡ ਦੇ ਲੋਕਾਂ ਨੂੰ ਮੇਲੇ ਦੀ ਪਲ ਪਲ ਦੀ ਜਾਣਕਾਰੀ ਵੀਡੀਓ ਕਾਲ ਕਰਕੇ ਦਿੱਤੀ। ਅੰਤ ਵਿੱਚ ਪ੍ਰਬੰਧਕ ਕਮੇਟੀ ਨੇ ਮਿਲੇ ਸਹਿਯੋਗ ਲਈ ਸਭ ਦਾ ਆਭਾਰ ਵੀ ਜਤਾਇਆ। ਪਿੰਡ ਬਲੀਨਾ ਦੁਆਬਾ ਵਿੱਚ ਤਿੰਨੋਂ ਦਿਨ ਭਾਰੀ ਰੂਹਾਨੀਅਤ ਦੀ ਵਰਖਾ ਹੁੰਦੀ ਰਹੀ। ਮੋਹਨ ਸਿੰਘ ਦਿਓਲ ਯੂਕੇ, ਕੁਲਵਿੰਦਰ ਬਾਗਾ, ਗੁਰਨਾਮ ਸਿੰਘ USA ਤੇ ਹੋਰ ਪਤਵੰਤੇ ਅਤੇ ਪਿੰਡ ਵਾਸੀਆਂ ਦਾ ਵੀ ਵਿਸ਼ੇਸ਼ ਸਹਿਯੋਗ ਰਿਹਾ। ਪਿੰਡ ਦੀ ਸਰਪੰਚ ਬੀਬੀ ਰਾਜਵੰਤ ਕੌਰ ਹੋਰਾਂ ਮਾਵਾਂ, ਭੈਣਾਂ, ਧੀਆਂ, ਧਿਆਣੀਆਂ ਨਾਲ ਮਿਲ ਕੇ ਸੇਵਾ ਨਿਭਾਈ। ਕੁੰਦਨ ਲਾਲ ਬਠਲਾ, ਸੁਭਾਸ਼ ਬਠਲਾ ਨੇ ਕਿਹਾ ਕਿ ਸੇਵਾ ਕਰਕੇ ਜੋ ਅਨੁਭੂਤੀ ਹੁੰਦੀ ਹੈ, ਉਸ ਦੀ ਸ਼ਬਦਾਂ ਵਿੱਚ ਵਿਆਖਿਆ ਨਹੀਂ ਕੀਤੀ ਜਾ ਸਕਦੀ।
ਖੁਸ਼ੀ ਨਾਲ ਪੁੱਜਣਾ ਸੀ ਅਸੀਂ ਦਰ ਤੇ, ਐ ਨਾਰਾਜ਼ ਬਾਦਸ਼ਾਹ। ਅਸਾਂ ਦੀ ਖਰੀਦੀ ਭੇਟਾ ਪੁੱਜ ਨਾ ਸਕੀ, ਤੁਸਾਂ ਪਾਸ ਬਾਦਸ਼ਾਹ। ਅਸਾਂ ਦੀ ਖਰੀਦੀ ਭੇਟਾ ਪੁੱਜ ਨਾ ਸਕੀ, ਤੁਸਾਂ ਪਾਸ ਬਾਦਸ਼ਾਹ। ਸ਼ਹਿਰ ਪੁੱਜੇ ਤੱਕੇ ਸਿੰਘ ਵਰਦੇ, ਥੋੜ੍ਹਾ ਜਿਹਾ ਸਾਲਿਆ। ਪੱਟੀ ਦੇ ਪਠਾਣਾਂ ਨੇ ਦੁਸ਼ਾਲੇ ਖੋਹ ਲਏ, ਮੀਰੀ ਪੀਰੀ ਵਾਲਿਆ। ਪੱਟੀ ਦੇ ਪਠਾਣਾਂ ਨੇ ਦੁਸ਼ਾਲੇ ਖੋਹ ਲਏ, ਮੀਰੀ ਪੀਰੀ ਵਾਲਿਆ। ਥੋੜ੍ਹਾ ਜਿਹਾ ਚੱਲਾਂਗੇ ਆਰਾਮ ਕਰਕੇ, ਸੰਗਤਾਂ ਦਾ ਖਿਆਲ ਸੀ। ਬਸਤਰ ਭਿੱਜ ਗਏ ਦੁਸ਼ਾਲਿਆਂ ਸਾਡੇ।